ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਤੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਿਤੇ ਨਾ ਕਿਤੇ ਆਪਣੀ ਸ਼ਾਖ ਨੂੰ ਸੰਗਤਾਂ ਦੇ ਵਿੱਚੋਂ ਗਵਾ ਚੁੱਕੇ ਹਨ। ਲੱਗਦਾ ਇਸ ਤਰ੍ਹਾਂ ਆ ਕਿ ਸੰਗਤਾਂ ਦਾ ਉਹਨਾਂ ਤੋਂ ਵਿਸ਼ਵਾਸ ਉੱਠ ਗਿਆ। ਜਦੋਂ ਕੋਈ ਵੀ ਗੱਲ, ਕਿਸੇ ਵੀ ਤਰੀਕੇ ਦੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਆਉਂਦੀ ਹੈ ਤਾਂ ਲੋਕ ਉਸ ਨੂੰ ਹਰ ਵਕਤ ਵਿਰੋਧੀ ਤਰੀਕੇ ਦੇ ਨਾਲ ਹੀ ਦੇਖਦੇ ਹਨ। ਇਸੇ ਤਰ੍ਹਾਂ ਦੀ ਘਟਨਾ ਪਿਛਲੇ ਦੋ ਦਿਨਾਂ ਤੋਂ ਚਰਚਾ ਦੇ ਵਿੱਚ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਨਾ ਕਿਤੇ ਸੋਚ ਰਹੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾਵੇਗਾ। ਸਮੁੱਚੀ ਦੁਨੀਆ ਦੇ ਵਿੱਚੋਂ ਸੰਗਤਾਂ ਇਹ ਆਵਾਜ਼ ਕੱਢ ਰਹੀਆਂ ਹਨ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਹੈ ਕਿ ਉਹ ਬਲਵੰਤ ਸਿੰਘ ਰਾਜੋਆਣਾ ਵਰਗੀ ਵੱਡੀ ਸ਼ਖਸੀਅਤ ਦੇ ਵਕਾਰ ਨੂੰ ਵੀ ਇਸ ਤਰ੍ਹਾਂ, ਜਿਸ ਤਰ੍ਹਾਂ ਉਹ ਅੱਗੇ ਸਿੰਘ ਸਾਹਿਬਾਨਾਂ ਦਾ ਨਿਰਾਦਰ ਕਰਦੀ ਹੈ, ਉਸੇ ਤਰ੍ਹਾਂ ਕਰਕੇ ਉਸ ਦਾ ਵੀ, ਉਸ ਸ਼ਖਸੀਅਤ ਦਾ ਵੀ ਨੁਕਸਾਨ ਕੀਤਾ ਜਾਵੇ। ਇਸ ਤੇ ਸਾਡੇ ਨਾਲ ਜੁੜੇ ਹਨ ਅੰਮ੍ਰਿਤ ਸੰਚਾਰ ਜਥਾ ਯੂਕੇ ਅਤੇ ਯੂਰਪ ਦੇ ਸੇਵਾਦਾਰ, ਜਿਨ੍ਹਾਂ ਵਿੱਚ ਮੁੱਖ ਸੇਵਾਦਾਰ ਹਨ ਭਾਈ ਬਲਦੇਵ ਸਿੰਘ। ਆਪਾਂ ਉਹਨਾਂ ਤੋਂ ਜਾਣਨਾ ਚਾਹਾਂਗੇ ਉਹਨਾਂ ਦੇ ਕੀ ਵਿਚਾਰ ਹਨ।
ਦੇਖੋ ਜੀ, ਇਹ ਜਿਹੜਾ ਮਾਹੌਲ ਹੈ ਨਾ, ਜਿਹੜਾ ਦੋ ਹਜ਼ਾਰ ਪੰਦਰਾਂ ਚ ਸੌਦੇ ਸਾਹਿਬ ਨੂੰ ਮਾਫ ਕਰਨ ਤੋਂ ਬਾਅਦ ਬਣਿਆ ਸੀ, ਅੱਜ ਮਾਹੌਲ ਉਹੀ ਬਣ ਰਿਹਾ। ਇਹ ਬਾਦਲ ਪਰਿਵਾਰ ਬਾਰ-ਬਾਰ ਉਹੀ ਸ਼ਰਾਰਤਾਂ ਕਰ ਰਿਹਾ, ਸੇਮ ਉਹੀ ਮਾਹੌਲ ਆ, ਉਦਾਂ ਹੀ ਅਕਾਲ ਤਖਤ ਦੇ ਉੱਤੇ ਜਥੇਦਾਰ ਵਰਤੇ ਜਾ ਰਹੇ ਆ। ਥੋੜਾ ਤਰੀਕਾ ਹੋ ਰਿਹਾ। ਆਮ ਦੁਨੀਆ ਵਿੱਚ ਆਮ ਜਿਹੜੇ ਜਿੰਨੇ ਵੀ ਪ੍ਰੈਜ਼ੈਂਟਰ ਆ ਜਾਂ ਟੀਵੀ ਚੈਨਲ ਤੇ ਵਿਚਾਰ ਚੱਲ ਰਹੀ ਆ, ਉਹਨਾਂ ਦੀ ਇਹ ਵਿਚਾਰ ਆ ਕਿ ਜਿਹੜਾ ਮਾਹੌਲ ਉਦੋਂ ਦੋ ਹਜ਼ਾਰ ਪੰਦਰਾਂ ਵਿੱਚ ਹੋਇਆ ਸੀ, ਹਮ ਹਾਲਾਤ ਬਹੁਤ ਖਰਾਬ ਹੋ ਗਏ ਸੀ, ਉਦੋਂ ਕੋਈ ਜਥੇਦਾਰ ਬਣਨ ਨੂੰ ਤਿਆਰ ਨਹੀਂ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਯੋਗਤਾ ਦੇ ਨਾਲ ਪੰਜ ਸਾਲ ਜਥੇਦਾਰ ਹੈ, ਬੜੇ ਮਿਹਨਤ ਕਰਕੇ ਇਹਨੂੰ ਬੜਾ ਸੈੱਟ ਕੀਤਾ ਸੀ ਔਰ ਅਕਾਲ ਤਖਤ ਦਾ ਮਾਣ ਮਰਜ਼ਾਦਾ ਮਾਣ ਉੱਚਾ ਹੋਇਆ ਸੀ। ਪਰ ਇਹ ਪਰਿਵਾਰ ਨੇ ਮੁੜ ਕੇ ਫੇਰ ਜਿਹੜਾ ਪੰਦਰਾਂ ਵਾਲਾ ਮਾਹੌਲ ਸੀ ਉਹੀ ਲਿਆ ਕੇ ਮੁੜ ਕੇ ਉੱਥੇ ਫੇਰ ਖੜਾ ਕਰਤਾ। ਜਿਵੇਂ ਕਿ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਦੇਖੋ ਕਿੱਦਾਂ ਧੱਕਾ ਹੋ ਰਿਹਾ, ਜਥੇਦਾਰਾਂ ਨੂੰ ਲਾਹੁਣਾ, ਫੇਰ ਰਾਤ ਨੂੰ ਚੋਰੀ ਚੋਰੀ ਉਹਨਾਂ ਦਾ ਉਹਨਾਂ ਦਾ ਐਂਟਰੀ ਲਵਾਉਣੀ ਨਵਿਆਂ ਦੀ, ਫਿਰ ਉਹਨਾਂ ਤੋਂ ਗਲਤ ਫੈਸਲੇ ਲੈਣੇ ਜਿਹੜੇ ਕਿ ਉਹਨਾਂ ਨੂੰ ਉੱਥੋਂ ਦੇ ਛੇਕਿਆ ਆ। ਬੜੇ ਵਿਵਾਦਕ ਮਸਲੇ ਸੀ, ਢੱਡਰੀਆਂ ਦਾ ਮਸਲਾ ਬਹੁਤ ਵਿਵਾਦਕ ਸੀ, ਜਿਹੜਾ ਗੌਰ ਰਣਜੀਤ ਸਿੰਘ ਗੌਰਵ ਦਾ ਬਹੁਤ ਵਿਵਾਦਕ ਮਸਲਾ ਸੀ, ਇਸ ਕਰਕੇ ਸਰਨੇ ਦਾ ਬੜਾ ਵਿਵਾਦਕ ਮਸਲਾ ਸੀ। ਉਹਨੂੰ ਇੱਕ ਤਾਂ ਬਿਨਾਂ ਹੀ ਅਚਨਚੇਤ ਹੀ ਲਿਆ ਕੇ ਸੰਗਤਾਂ ਮੂਹਰੇ ਰੱਖ ਦੇਣਾ ਵੀ ਜੀ ਕੁਛ ਵੀ ਨਹੀਂ ਜੀ, ਮਾਫੀ ਹੋ ਗਈ ਜੀ, ਇਦਾਂ ਇਦਾਂ ਕੰਮ ਨਹੀਂ ਚੱਲਦੇ ਹੁੰਦੇ, ਕੋਈ ਵਿਚਾਰ ਨਹੀਂ ਕੀਤੀ, ਕੋਈ ਸੱਦਾ ਪੱਤਰ ਲਿਆ, ਕੋਈ ਕਿਸੇ ਦੀ ਸਲਾਹ ਨਹੀਂ ਲਈ। ਇਹ ਜਿਹੜਾ ਹਾਲਾਤ ਬਣ ਰਹੇ ਆ ਕੌਮ ਵਾਸਤੇ ਬਹੁਤ ਮਾੜੇ ਆ। ਜੋ ਗਿਆਨੀ ਹਰਪ੍ਰੀਤ ਸਿੰਘ ਉੱਥੇ ਕਿਹਾ ਵੀ ਸੁਚੇਤ ਹੋਵੋ, ਅਸੀਂ ਆਮ ਹੀ ਕਰੀ ਜਾਂਦੇ ਆ ਜੀ, ਬੀਜੇਪੀ ਨੇ ਆ ਜਾਣਾ ਇੱਥੇ, ਕਿਸੇ ਕਿਸੇ ਨੇ ਨਹੀਂ ਆਉਣਾ ਆਉਣਾ ਇੱਥੇ। ਗੱਲ ਸਾਡੀ ਸਿਰਫ ਇੰਨੀ ਆ ਵੀ ਅਸੀਂ ਇਕੱਠੇ ਨਹੀਂ ਹੁੰਦੇ। ਸਾਡੇ 'ਚ ਹੰਕਾਰ ਇੰਨਾ ਨਾ, ਅਸੀਂ ਦੂਜੇ ਨੂੰ ਦੇਖ ਕੇ ਨਹੀਂ ਰਾਜੀ। ਕੋਈ ਚੰਗਾ ਕੰਮ ਕਰਦਾ, ਉਹਦਾ ਡਟ ਕੇ ਸਾਥ ਦੇਵੋ। ਗਿਆਨੀ ਹਰਪ੍ਰੀਤ ਸਿੰਘ ਨੇ ਚੰਗਾ ਕੰਮ ਕੀਤਾ, ਚਾਹੇ ਕੋਈ ਟਕਸਾਲ ਵਾਲਾ ਆ, ਚਾਹੇ ਕੋਈ ਮਸ਼ੀਨਰੀ ਵਾਲਾ, ਕੋਈ ਵੀ ਗੱਲ ਕਰਦਾ ਕੋਈ, ਉਹਦਾ ਸਾਥ ਦੇਵੋ। ਆਪਣੀਆਂ ਪੁਰਾਣੀਆਂ ਈਰਖਾ ਨਾ ਛੱਡੋ। ਸਾਡੇ ਵਿੱਚ ਜਿਹੜੇ ਪੁਰਾਣੇ ਲੀਡਰ ਨਾ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਵਿਚਰ ਰਹੇ ਆ, ਉਹ ਚਾਹੁੰਦੇ ਨਹੀਂ ਕੋਈ ਮੂਹਰੇ ਯੋਗ ਬੰਦਾ ਆਵੇ। ਉਹ ਜਿੱਦਾਂ ਕਿਤੋਂ ਭੰਬਲ ਭੂਸੇ ਜਾਏ ਜਿਹਨੇ ਲੋਕਾਂ ਨੂੰ ਪਾਇਆ, ਜਿਹੜੇ ਚੰਗੇ ਸਿੰਘ ਸੀ ਸ਼ਹੀਦ ਹੋ ਗਏ, ਜਿਹੜੇ ਬੱਚੇ ਉਹ ਏਦਾਂ ਟਾਈਮ ਪਾਸ ਜਿਹਾ ਕਰ ਰਹੇ ਆ। ਤੇ ਉਹ ਜਦੋਂ ਇਹ ਨਵਾਂ ਕੋਈ ਬੰਦਾ ਆਉਂਦਾ ਤਾਂ ਉਹਨਾਂ ਦੀ ਸ਼ਾਨ ਦੇ ਵਿੱਚ ਫਰਕ ਪੈਂਦਾ, ਉਹ ਚਾਹੁੰਦੇ ਨਹੀਂ। ਮੈਂ ਇਹ ਮੇਰਾ ਜੋ ਤਜਰਬਾ ਆ, ਜੋ ਗਿਆਨੀ ਹਰਪ੍ਰੀਤ ਸਿੰਘ ਦਿੱਤਾ ਵੀ ਅਸੀਂ ਐਵੇਂ ਵੇਖੋ ਇੱਥੇ ਬੜੇ ਬੜੇ ਚੜ੍ਹ ਕੇ ਇੱਕ ਵਾਰ ਤੁਸੀਂ ਕਹਿੰਦੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੇਵ ਜੀ, ਕਹਿੰਦੇ ਇੱਥੋਂ ਇਹ ਦੋ ਜਹਾਨ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ। ਅਸੀਂ ਨਾ ਅੱਜ ਬੀਜੇਪੀ ਤੋਂ ਡਰੀ ਜਾਂਦੇ। ਤੇ ਇੰਦਰਾ ਆਈ, ਕੀ ਕਰ ਲਿਆ ਉਹਨੇ? ਪੰਜ ਹਜ਼ਾਰ ਦਾ ਕਤਲ ਕਰ ਲਿਆ, ਇੱਕ ਲੱਖ ਤੋਂ ਵੱਧ ਸ਼ਹੀਦ ਕਰਤਾ, ਅਕਾਲ ਤਖਤ ਨੂੰ ਢਾਹ ਢੇਰੀ ਕਰਤਾ। ਫੇਰ ਕੀ ਹੋ ਗਿਆ? ਦੇਖੋ ਕਹਿੰਦੇ ਕੌਮਾਂ ਜੀਂਦੀਆਂ ਨਾਲ ਕੁਰਬਾਨੀਆਂ ਦੇ ਨਾਲ। ਅੱਜ ਦੁਨੀਆ ਭਰ ਦੇ ਵਿੱਚ ਅੱਜ ਜਿਹੜਾ ਆਹ ਜਿੱਥੇ ਅਸੀਂ ਅੰਮ੍ਰਿਤ ਸੰਚਾਰ ਕੀਤਾ, ਇੱਥੇ ਕਿੰਨੇ ਨੌਜਵਾਨ ਬਾਣੀ ਬਾਣੇ ਵਿੱਚ ਸਿੰਘ ਬੀਬੀਆਂ ਕੋ ਪਤਾ ਲੱਗਦਾ ਇਹ ਕਾਹਦਾ। ਉਹ ਤੋਂ ਕਹਿੰਦੇ ਜਿਉਂ ਜਿਉਂ ਅਸੀਂ ਮੰਨੂ ਸਾਨੂੰ ਮਾਰੇ ਦੂਰ ਸਵਾਉਣੇ ਹੋਏ। ਅੱਜ ਖਾਲਸਾ ਵੱਧ ਰਿਹਾ, ਡਰੋ ਨਾ, ਇੱਕ ਕੰਮ ਕਰੋ, ਆਪਣੇ ਗੁਰੂ ਤੇ ਭਰੋਸਾ ਰੱਖ ਕੇ ਚੱਲੋ, ਕੋਈ ਤੁਹਾਨੂੰ ਘਾਟਾ ਨਹੀਂ ਪੈਣਾ। ਉਹ ਕੋਈ ਤੁਹਾਨੂੰ ਮਾਰੇ ਤਾਂ ਰਾਜ ਕਰੇਗਾ ਖਾਲਸਾ। ਇਹ ਤਾਂ ਦੀਨ ਦੁਨੀਆ ਦਾ ਮਾਲਕ ਸਾਡੇ। ਅਸੀਂ ਸਾਨੂੰ ਪਹਿਲੀ ਗੱਲ ਤਾਂ ਇਹ ਹੀ ਨਹੀਂ ਪਤਾ ਲੱਗਾ ਅਸੀਂ ਕਿਹੜੇ ਗੁਰੂ ਦੇ ਸਿੱਖ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤੀਰ ਦੇ ਨਾਲ ਦਸ ਦਸ ਹਜ਼ਾਰ ਨੂੰ ਵਿਛਾਤਾ। ਉਹ ਗੁਰੂ ਗੋਬਿੰਦ ਸਿੰਘ ਅੱਜ ਵੀ ਆ, ਉਹ ਡਰਦਾ ਆ? ਪੈਂਤੀ ਪੈਂਤੀ ਸਾਲ ਦੇ ਸਿੰਘਾਂ ਜੋ ਬੈਠੇ ਜੇਲ੍ਹਾਂ 'ਚ। ਉਹ ਆ ਤਾਂ ਪਿੱਛੇ ਦੇ ਕੇ ਮੈਂ ਵੀਡੀਓ ਦੇਖੀ ਜਗਤਾਰ ਸਿੰਘ ਤਾਰੇ ਦੀ, ਉਹਦਾ ਟੌਰ ਦੇਖੋ, ਚਾਲੀ ਸਾਲ ਤੋਂ ਪੈਂਤੀ ਸਾਲ ਤੋਂ ਟੌਰ ਦੇਖੋ। ਇਸ ਕਰਕੇ ਤਕੜੇ ਹੋ ਕੇ ਰਹੋ। ਇਹ ਇਹਨਾਂ ਨੇ ਦਹਿਸ਼ਤ ਫੈਲਾਈ ਗਿਆ ਬੀਜੇਪੀ ਆ, ਕੋਈ ਬੀਜੇਪੀ ਦਾ ਨਾ ਡਰੋ, ਗੁਰੂ ਦਾ ਭਰੋਸਾ ਲੈ ਕੇ ਤੁਰੋ। ਇੱਥੇ ਬਾਬਰ ਵਰਗੇ, ਇੱਥੇ ਮੁਗਲ ਆ, ਗੋਰੇ, ਇਹ ਦਿਲ ਕਿਤਾ ਤਾਲੇ ਕਰਦੇ ਫਿਰ। ਇੱਕ ਡਾਕਟਰ ਰਾਜ ਸੀ, ਛੋਟਾ ਜਿਹਾ ਰਹਿ ਗਿਆ। ਇਹਨੇ ਕੀ ਕੀਤਾ ਸੀ? ਸਿੱਖ ਰਾਜ ਤੇ ਅਟੈਕ ਕਰਕੇ ਉਹਨੂੰ ਡੈਮੇਜ ਕੀਤਾ ਸੀ। ਜਿਹੜੇ ਇਹ ਨਾ ਕਰ ਰਹੇ ਆ, ਇਹਨਾਂ ਦਾ ਵੀ ਇਹੀ ਹਾਲ ਹੋਣਾ। ਸਕ ਨਹੀਂ, ਭਰੋਸਾ ਰੱਖੋ, ਇਕੱਠੇ ਹੋ ਕੇ ਚੱਲੋ, ਥੋੜਾ ਨੀਵੇਂ ਹੋ ਕੇ ਚੱਲੋ। ਕਹਿੰਦਾ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ। ਕਿਹੜੇ ਸਭਨਾ ਦੀ? ਕਹਿੰਦੇ ਹਿੰਦੂਆਂ ਦੀ, ਮੁਸਲਮਾਨਾਂ ਦੀ, ਸਾਰੇ ਸੰਗਤਾਂ ਦੀ ਰੇਣਕਾ ਹੋਵੋ। ਉਹ ਇਹਦਾ ਨਾਲ ਦੇ ਭਰਾਵਾਂ ਦੀ ਰੇਣਕਾ ਨਹੀਂ ਹੋ ਸਕਦੇ। ਇੱਕ ਦੂਜੇ ਨਾਲ ਭਰਾ ਹੀ ਲੜੀ ਜਾਂਦੇ ਅਸੀਂ। ਮੈਂ ਆਪਣੇ ਬਾਰੇ ਦੱਸ ਦਿੰਦਾ, ਇੱਕ ਸਾਈਡ ਤੋਂ ਲੈ ਕੇ ਦੂਜੇ ਸਾਈਡ ਤੱਕ ਅਸੀਂ ਚਾਲੀ ਸਾਲ ਤੋਂ ਵਿਚਰਦੇ ਆ। ਕੋਈ ਗੁਰਦੁਆਰਾ, ਕੋਈ ਜਥੇਬੰਦੀ, ਕੋਈ ਕਮੇਟੀ ਸਾਡਾ ਵਾਦ ਵਿਵਾਦ ਕਾਹਦਾ ਚੱਲਦਾ ਹੁੰਦਾ? ਇੱਕ ਗੱਲ ਮੈਂ ਦੱਸ ਦਿੰਦਾ, ਜਿਹੜੇ ਵਿਵਾਦ ਹੁੰਦੇ ਨਾ, ਉਹ ਜੀਂਦਿਆਂ ਬੰਦਿਆਂ ਦੇ ਹੁੰਦੇ ਆ, ਮਰਿਆਂ ਦੇ ਨਹੀਂ ਹੁੰਦੇ। ਇਹ ਅਸੀਂ ਆਪਣੇ ਆਪ ਨੂੰ ਮਾਰੋ, ਹੈ ਕਿ ਨਹੀਂ? ਕਹਿੰਦੇ ਗੁਰਮੁਖ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਅਸੀਂ ਬਾਣੀ ਤੋਂ ਦੂਰ ਆ, ਅਸੀਂ ਇਤਿਹਾਸ ਤੋਂ ਦੂਰ ਆ, ਤੇ ਜਿੰਨਾ ਅਸੀਂ ਜ਼ੋਰ ਆਪਣੇ ਪਦਾਰਥ ਇਕੱਠੇ ਕਰਨ ਤੇ ਲੱਗੇ ਹੋਆ ਨਾ, ਉਹ ਸੰਤ ਕਰਤਾਰ ਸਿੰਘ ਨੇ ਕਿਹਾ ਸੀ, ਉਹ ਛੇ ਹਜ਼ਾਰ ਰੁਪਇਆ ਇਕੱਠਾ ਕਰਕੇ ਲਿਆ, ਛੇ ਹਜ਼ਾਰ ਇਕੱਠਾ ਕਰਕੇ ਲਿਆ ਕੇ ਲਟਾ ਦੇ ਉੱਥੇ ਦੇਖ। ਉਹ ਦੱਸਿਆ ਸੀ ਕਿ ਤੇ ਚੇਤਨ ਇੱਧਰ ਜੁੜ ਜਾ। ਇਸ ਕਰਕੇ ਇੱਕ ਨਹੀਂ, ਇਹ ਕਹਿੰਦਾ ਇਹ ਜਿਹੜੀ ਮਾਇਆ ਇਹ ਪੁਆੜੇ ਦੀ ਜੜ੍ਹ ਆ, ਇਹ ਤੋਂ ਬਚੋ। ਲਿਵ ਜਿੱਥੇ ਲੋੜ ਆ ਉੱਥੇ ਖਰਚੋ ਔਰ ਤਕੜੇ ਹੋ ਕੇ ਗੁਰਮਤਿ ਦਾ ਪ੍ਰਚਾਰ ਕਰੋ ਔਰ ਮਿਲ ਕੇ ਚੱਲੋ। ਆਪਣੇ ਪਰ ਕਹਿੰਦਾ ਗੁਰਸਿੱਖ ਮੀਤ ਚਲੋ ਅਗਰ ਚਾਲੀ, ਆਪਣੇ ਨਾਲ ਦੇ ਨੂੰ ਬਰਾਬਰ ਲਿਆਓ। ਜਿਹੜੀ ਪੋਲਿਟਿਕਸ ਆ ਉਹ ਕਹਿੰਦੀ ਮੋਹਰਲੇ ਨੂੰ ਸਿੱਟਣਾ ਤੇ ਪਿਛਲੇ ਨੂੰ ਰੋਕਣਾ। ਇਹ ਚਾਹੀਦਾ ਸੀ ਦੁਸ਼ਮਣਾਂ ਵਾਸਤੇ, ਅਸੀਂ ਤਾਂ ਆਪਣੇ ਵਾਸਤੇ ਵਰਤੀ ਜਾਂਦੇ, ਕਾਮਯਾਬ ਅਸੀਂ ਕਿੱਥੋਂ ਹੋਵਾਂਗੇ ਜੀ?
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।